ਲੰਘੇ ਕੱਲ੍ਹ ਸੁਖਬੀਰ ਸਿੰਘ ਬਾਦਲ ਨੂੰ ਵੱਡਾ ਝਟਕਾ ਲੱਗਿਆ, ਜਿਸ ਦੇ ਵਿੱਚ ਬੰਗਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਪਾਰਟੀ ਛੱਡ ਗਏ ਔਰ ਛੱਡਣ ਤੋਂ ਬਾਅਦ ਆਮ ਆਦਮੀ ਪਾਰਟੀ ਜੁਆਇਨ ਕਰ ਲਈ। ਆਮ ਆਦਮੀ ਪਾਰਟੀ ਜੁਆਇਨ ਕਰਨ ਸਾਰ ਡਾਕਟਰ ਸੁੱਖੀ ਨੇ ਇਹ ਦਾਅਵਾ ਕੀਤਾ ਕਿ ਅਕਾਲੀ ਦਲ ਦਾ ਭਵਿੱਖ ਉਜਵਲ ਨਹੀਂ ਦਿਖਦਾ ਪਿਆ, ਜਿਸ ਆਧਾਰ ਦੇ ਉੱਤੇ ਲੋਕਾਂ ਦਾ ਜਿਹੜਾ ਕੰਮ ਹੈ ਉਹ ਸਹੀ ਤਰੀਕੇ ਦੇ ਨਾਲ ਨਹੀਂ ਕੀਤਾ ਜਾ ਸਕਦਾ। ਲੋਕ ਸਵਾਲ ਪੁੱਛਦੇ ਨੇ ਔਰ ਉਹਨਾਂ ਸਵਾਲਾਂ ਦਾ ਜਵਾਬ ਨਹੀਂ ਦਿੱਤਾ ਜਾ ਰਿਹਾ ਸੀ, ਜਿਸ ਕਰਕੇ ਉਹਨਾਂ ਨੂੰ ਸ਼ਾਇਦ ਇਹ ਪਾਰਟੀ ਛੱਡਣੀ ਪੈ ਗਈ। ਪਰ ਡਾਕਟਰ ਸੁੱਖੀ ਇੱਕ ਵੱਡੇ, ਇੱਕ ਅਹਿਮ ਮਹੱਤਵਪੂਰਨ ਲੀਡਰ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ। ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਆਪਣੀ ਕੋਰ ਕਮੇਟੀ ਦਾ ਹਿੱਸਾ ਵੀ ਬਣਾਇਆ ਹੋਇਆ ਸੀ। ਤਿੰਨ ਵਿਧਾਇਕਾਂ ਦੇ ਵਿੱਚੋਂ ਇੱਕ ਵਿਧਾਇਕ ਡਾਕਟਰ ਸੁੱਖੀ ਸਨ। ਸ਼੍ਰੋਮਣੀ ਅਕਾਲੀ ਦਲ ਦੇ ਤਿੰਨ ਵਿਧਾਇਕ ਮਨਪ੍ਰੀਤ ਅਯਾਲੀ, ਗਨੀਵ ਕੌਰ ਮਜੀਠੀਆ ਅਤੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ। ਉਹਨਾਂ ਦੇ ਵਿੱਚੋਂ ਡਾਕਟਰ ਸੁੱਖੀ ਉਡਾਰੀ ਮਾਰ ਗਏ ਨੇ ਔਰ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ। ਪਰ ਹੁਣ ਅਕਾਲੀ ਦਲ ਦਾ ਭਵਿੱਖ ਕੀ ਕਹਿੰਦਾ? ਲੰਘੇ ਕੱਲ ਤੁਹਾਡੇ ਸਾਹਮਣੇ ਕੁਝ ਤੱਥ ਵੀ ਰੱਖੇ ਸੀ। ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਨੇ ਦੱਸਿਆ ਸੀ ਕਿ ਜੇ ਮਨਪ੍ਰੀਤ ਅਯਾਲੀ ਵੀ ਛੱਡ ਗਏ ਤਾਂ ਅਕਾਲੀ ਦਲ ਵਾਸਤੇ ਰਿਕਵਰੀ ਬਹੁਤ ਹੀ ਔਖੀ ਜਾਂ ਕਹਿ ਦਈਏ ਨਾਮੁਮਕਿਨ ਹੋ ਜਾਵੇਗੀ। ਮਨਪ੍ਰੀਤ ਅਯਾਲੀ ਦੀ ਵੀ ਚਰਚਾ ਚੱਲਦੀ ਪਈ ਹੈ ਇੱਥੇ, ਉਹਨਾਂ ਦਾ ਜ਼ਿਕਰ ਕਰਨਾ ਵੀ ਬਹੁਤ ਜ਼ਰੂਰੀ ਹੈ। ਮਨਪ੍ਰੀਤ ਅਯਾਲੀ ਲੁਧਿਆਣਾ ਤੋਂ ਵਿਧਾਇਕ ਨੇ ਔਰ ਮਨਪ੍ਰੀਤ ਅਯਾਲੀ ਇੱਕਮਾਤਰ ਇਹੋ ਜਿਹੇ ਐਮਐਲਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਜਿਨ੍ਹਾਂ ਨੂੰ ਕੋਰ ਕਮੇਟੀ ਦੇ ਵਿੱਚ ਨਹੀਂ ਲਿਆਂਦਾ ਗਿਆ, ਜਾਂ ਗੱਲ ਕਰੀਏ ਉਹ ਆਪ ਹੀ ਪਾਰਟੀ ਦੀਆਂ ਗਤੀਵਿਧੀਆਂ ਦੇ ਵਿੱਚੋਂ ਗੈਰ ਹਾਜ਼ਰ ਨੇ। ਹੁਣ ਉਹਨਾਂ ਦੀ ਗੈਰ ਹਾਜ਼ਰੀ ਜਿਹੜੀ ਹੈ, ਮਨਪ੍ਰੀਤ ਅਯਾਲੀ ਦੀ ਜਿਹੜੀ ਗੈਰ ਹਾਜ਼ਰੀ ਹੈ, ਉਹ ਆਪਣੇ ਆਪ ਦੇ ਵਿੱਚ ਬੜੇ ਸਾਰੇ ਬਿਆਨ ਜ਼ਾਹਿਰ ਕਰਦੀ ਹੈ। ਮਨਪ੍ਰੀਤ ਅਯਾਲੀ ਦੀ ਗੈਰ ਹਾਜ਼ਰੀ ਬਹੁਤ ਕੁਝ ਦੱਸਦੀ ਹੈ ਔਰ ਉਹਨਾਂ ਦੇ ਵਿੱਚੋਂ ਇਹ ਵੀ ਕਿਤੇ ਨਾ ਕਿਤੇ ਹੁਣ ਚਰਚਾਵਾਂ ਨੇ ਕਿ ਮਨਪ੍ਰੀਤ ਅਯਾਲੀ ਵੀ ਪਾਰਟੀ ਛੱਡ ਸਕਦੇ ਨੇ। ਮਨਪ੍ਰੀਤ ਸਿੰਘ ਅਯਾਲੀ ਇੱਕ ਵੱਡੇ ਸਟਰੋਂਗ ਕੰਟੈਸਟੈਂਟ ਮੰਨੇ ਜਾਂਦੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਮਾੜੇ ਸਮਿਆਂ ਦੇ ਵਿੱਚ ਵੀ ਜੇ ਕਿਸੇ ਨੇ ਹੋਲਡ ਕੀਤਾ ਹੋਇਆ, ਸ਼੍ਰੋਮਣੀ ਅਕਾਲੀ ਦਲ ਜੇ ਕਿਸੇ ਗਿਣੇ ਚੁਣੇ ਲੀਡਰਾਂ ਦੇ ਮੋਢਿਆਂ ਦੇ ਉੱਤੇ ਖੜਾ ਹੈ, ਤੇ ਉਹਨਾਂ ਦੇ ਵਿੱਚੋਂ ਇੱਕ ਮਨਪ੍ਰੀਤ ਅਯਾਲੀ ਵੀ ਹੈਗੇ ਨੇ ਔਰ ਉਹਨਾਂ ਨੂੰ ਝੁਠਲਾਇਆ ਨਹੀਂ ਜਾ ਸਕਦਾ, ਉਹਨਾਂ ਨੂੰ ਲਿਸਟ ਚੋਂ ਬਾਹਰ ਨਹੀਂ ਕੱਢਿਆ ਜਾ ਸਕਦਾ। ਪਰ ਹੁਣ ਚਰਚਾਵਾਂ ਨੇ ਕਿ ਮਨਪ੍ਰੀਤ ਅਯਾਲੀ ਵੀ ਪਲਟੀ ਮਾਰ ਸਕਦੇ ਨੇ, ਮਨਪ੍ਰੀਤ ਅਯਾਲੀ ਵੀ ਅਕਾਲੀ ਦਲ ਛੱਡ ਸਕਦੇ ਨੇ। ਹੁਣ ਇੱਥੇ ਆ ਕੇ ਕਿਸੇ ਉੱਤੇ ਬੇਵਫਾਈ ਦਾ ਟੈਗ ਨਹੀਂ ਲਾਇਆ ਜਾ ਸਕਦਾ। ਇੱਥੇ ਆ ਕੇ ਪਾਰਟੀ ਦੀ ਆਪਣੀ ਗਲਤੀ ਕੱਢੀ ਜਾ ਰਹੀ ਹੈ ਔਰ ਜੋ ਵਾਜਬ ਵੀ ਲੱਗਦੀ ਹੈ। ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਪ੍ਰਧਾਨਗੀ ਨੂੰ ਲੈ ਕੇ, ਪਾਰਟੀ ਦੀਆਂ ਨੀਤੀਆਂ ਨੂੰ ਲੈ ਕੇ, ਪਾਰਟੀ ਦੀ ਪੋਜੀਸ਼ਨਿੰਗ ਨੂੰ ਲੈ ਕੇ ਬੜੇ ਸਾਰੇ ਬਿਆਨ ਚੱਲੇ ਨੇ। ਅਜੇ ਤੱਕ ਉਹਨਾਂ ਬਿਆਨਾਂ ਦੇ ਉੱਤੇ ਬਹੁਤ ਵਾਰ ਚਰਚਾਵਾਂ ਹੋ ਹਟੀਆਂ ਨੇ ਕਿ ਕੀ ਕੁਝ ਹੋਣਾ ਚਾਹੀਦਾ ਹੈ ਜੇ ਸ਼੍ਰੋਮਣੀ ਅਕਾਲੀ ਦਲ ਬਚਾਉਣਾ ਹੈ। ਐਂ ਪ੍ਰਤੀਤ ਹੁੰਦਾ ਜਿਵੇਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਬਾਕੀ ਦੇ ਜਿਹੜੇ ਚੁਣਿੰਦਾ ਕੁਝ ਲੀਡਰ ਖਾਸ ਉਹਨਾਂ ਦੇ ਨੇ, ਉਹਨਾਂ ਦੇ ਧੜੇ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਅਜੇ ਵੀ ਕੋਈ ਭਰਮ ਹੈਗਾ ਆ, ਅਜੇ ਵੀ ਕੋਈ ਉਹਨਾਂ ਨੂੰ ਭੁਲੇਖਾ ਹੈਗਾ ਕਿ ਪਾਰਟੀ ਇਸੇ ਤਰ੍ਹਾਂ ਜੇ ਚੱਲਦੀ ਰਹੀ ਤੇ ਉੱਪਰ ਵੱਲ ਨੂੰ ਵਧੇਗੀ। ਪਰ ਵਾਸਤਵ ਦੇ ਵਿੱਚ ਜੋ ਕੁਝ ਹੋ ਰਿਹਾ ਹੈ ਉਹ ਭਵਿੱਖ ਦੇ ਬਾਰੇ ਕੁਝ ਜਾਣਕਾਰੀ ਤਾਂ ਜ਼ਰੂਰ ਦੇ ਰਿਹਾ। ਭਵਿੱਖ ਨੂੰ, ਭਵਿੱਖ ਦਾ ਸ਼ੀਸ਼ਾ ਜਿਹੜਾ ਉਹ ਸਾਰਿਆਂ ਨੂੰ ਦਿਖਾਉਂਦਾ ਪਿਆ, ਪਰ ਉਸ ਸ਼ੀਸ਼ੇ ਵਿੱਚ ਜੋ ਛਵੀ ਦਿਖ ਰਹੀ ਹੈ ਭਵਿੱਖ ਦੀ ਅਕਾਲੀ ਦਲ ਦੇ, ਉਹ ਸ਼ਾਇਦ ਅਕਾਲੀ ਦਲ ਦੇ ਸੀਨੀਅਰ ਲੀਡਰ ਕਹਾਉਣ ਵਾਲੇ ਤੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਨਹੀਂ ਦਿਖਦੀ ਪਈ। ਜੇ ਇਹੋ ਜਿਹੇ ਹਾਲਾਤ ਰਹੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਅਕਾਲੀ ਦਲ ਦਾ ਵਿਧਾਨ ਸਭਾ ਦੇ ਵਿੱਚ ਕੋਈ ਐਮਐਲਏ ਨਹੀਂ ਹੋਵੇਗਾ, ਜਦੋਂ ਅਕਾਲੀ ਦਲ ਦਾ ਲੋਕ ਸਭਾ ਦੇ ਵਿੱਚ ਕੋਈ ਐਮਪੀ ਨਹੀਂ ਹੋਵੇਗਾ, ਯਾਨੀ ਕਿ ਅਕਾਲੀ ਦਲ ਦਾ ਕੋਈ ਆਧਾਰ ਹੀ ਨਹੀਂ ਬਚ ਜਾਵੇਗਾ। ਉਹ ਦਿਨ ਵੀ ਦੂਰ ਨਹੀਂ। ਸਿਆਸੀ ਜਿਹੜੇ ਪੰਡਿਤ ਨੇ ਉਸ ਗੱਲ ਦਾ ਦਾਅਵਾ ਕਰਦੇ ਨੇ। ਪਰ ਇਹ ਗੱਲਾਂ ਸੀਨੀਅਰ ਲੀਡਰਸ਼ਿਪ ਤੱਕ ਕਿਉਂ ਨਹੀਂ ਪਹੁੰਚ ਰਹੀਆਂ? ਇਹ ਗੱਲਾਂ ਸੀਨੀਅਰ ਲੀਡਰਸ਼ਿਪ ਦੇ ਜ਼ਿਹਨ 'ਚ ਕਿਉਂ ਨਹੀਂ ਪੈ ਰਹੀਆਂ ਕਿ ਜੇ ਇਸੇ ਲੀਹੀ ਤੇ ਚੱਲਦੇ ਰਹੇ ਤਾਂ ਇੱਕ ਦਿਨ ਸਾਡਾ ਖਾਤਮਾ ਹੈ? ਖੈਰ, ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੇ ਆਪਣਾ ਰਾਹ ਚੁਣ ਲਿਆ ਔਰ ਚਰਚਾਵਾਂ ਨੇ ਕਿ ਹੁਣ ਇਹਨਾਂ ਕੁਝ ਸਾਲਾਂ ਦੇ ਵਿੱਚ, ਜਦ ਤੱਕ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨਹੀਂ ਆਉਂਦੀਆਂ, ਉਦੋਂ ਤੱਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਰੱਜ ਕੇ ਮਿਹਨਤ ਕਰਨਗੇ ਔਰ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਜਿੱਤ ਪਾਉਣ ਦੀ ਕੋਸ਼ਿਸ਼ ਕਰਨਗੇ। ਪਰ ਦੂਜੇ ਪਾਸੇ ਜ਼ਿਮਨੀ ਚੋਣ ਦੀ ਜੇ ਗੱਲ ਕਰੀਏ ਤਾਂ ਚਰਚਾਵਾਂ ਇਹ ਵੀ ਕਹਿੰਦੀਆਂ ਜੇ ਮਨਪ੍ਰੀਤ ਅਯਾਲੀ ਛੱਡ ਗਏ ਤੇ ਉਸ ਤੋਂ ਬਾਅਦ ਜ਼ਿਮਨੀ ਚੋਣ ਦਾ ਕੋਈ ਮਤਲਬ ਰਹਿ ਨਹੀਂ ਜਾਂਦਾ, ਫਿਰ ਤਾਂ ਉਹ ਹਾਲ ਹੋਣਗੇ ਅਕਾਲੀ ਦਲ ਦੇ, ਨਾ ਤਿੰਨਾਂ 'ਚ ਰਹੂਗਾ ਨਾ ਤੇਰਾਂ 'ਚ ਰਹੂਗਾ। ਪਰ ਗੱਲ ਇੱਥੇ ਖੜਦੀ ਹੈ ਕਿ ਕੀ ਹੁਣ ਅਕਾਲੀ ਦਲ ਕਰੂਗਾ ਕੀ? ਵੱਡਾ ਲੀਡਰ ਸੀ, ਵੱਡੇ ਲੀਡਰ ਦੇ ਤੌਰ ਤੇ ਵਿਚਰੇ, ਪਾਰਟੀ ਨੂੰ ਜਿੱਤ ਵੀ ਦਵਾਈ, ਇਸ ਦੇ ਬਾਵਜੂਦ ਪਾਰਟੀ ਦੀ ਸਥਿਤੀ ਜਿਹੜੀ ਹੈ ਉਹ ਅਸਥਿਰ ਦੇਖ ਕੇ ਉਹਨਾਂ ਨੇ ਪਾਸਾ ਵੱਟ ਲਿਆ। ਵਟਣਾ ਵੀ ਚਾਹੀਦਾ। ਹੁਣ ਆਪਣਾ ਅਤੇ ਆਪਣੇ ਹਲਕੇ ਦਾ ਭਵਿੱਖ ਹਰ ਲੀਡਰ ਦੇਖਦਾ ਔਰ ਜੇ ਹਲਕੇ ਦੇ ਭਵਿੱਖ ਨੂੰ ਮੱਦੇਨਜ਼ਰ ਰੱਖ ਕੇ ਫੈਸਲਾ ਲਿਆ ਗਿਆ ਤਾਂ ਜ਼ਾਹਿਰਤਨ ਇਸ ਫੈਸਲੇ ਦੀ ਸ਼ਲਾਘਾ ਕਰਨੀ ਚਾਹੀਦੀ ਹੈ। ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਔਰ ਉਸ ਤੋਂ ਵੀ ਵੱਡੀ ਗੱਲ ਸ਼੍ਰੋਮਣੀ ਅਕਾਲੀ ਦਲ, ਜਿਹਦਾ ਐਡਾ ਪੁਰਾਣਾ ਇਤਿਹਾਸ ਹੈ, ਉਹ ਪਾਰਟੀ ਕਿੱਥੇ ਖੜੀ ਹੈ? ਇਹ ਸਵਾਲ ਹਰ ਕਿਸੇ ਦੇ ਮਨ 'ਚ ਘਰ ਕਰ ਗਿਆ। ਅਕਾਲੀ ਦਲ ਦਾ ਕੀ ਹੋਵੇਗਾ, ਹਰ ਕੋਈ ਇਸ ਬਾਰੇ ਚਰਚਾ ਕਰਦਾ ਸੁਣਾਈ ਦਿੰਦਾ। ਖੈਰ, ਜੋ ਹੋਏਗਾ ਤੁਹਾਡੇ ਸਾਹਮਣੇ ਆਈ ਜਾਣਾ, ਦਿਨੋਂ ਦਿਨ ਜੋ ਕੁਝ ਹੋ ਰਿਹਾ ਵਾਪਰ ਰਿਹਾ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਹਰ ਇੱਕ ਗੱਲ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ Oneindiapunjabi ਤੇ।
Subscribe to One India channel and never miss an update.